ਤੁਸੀਂ ਦੇਖ ਰਹੇ ਹੋ Nawan Zamana T V ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਕੱਲ ਰਾਤ ਦੀ ਗੱਲ ਹੈਗੀ ਕਿ ਜਿਹੜੇ ਨਸ਼ੇ ਦੇ ਸੁਦਾਗਰ ਨੇ, ਉਹਨਾਂ ਵੱਲੋਂ ਅ, ਪਿੰਡ ਖੇੜੇ ਦੇ ਜਿਹੜੇ ਅ, ਵਾਸੀ ਸੀ, ਜਿਹੜੇ ਨਸ਼ੇ ਦੇ ਸੁਦਾਗਰਾਂ ਨੂੰ ਰੋਕਦੇ ਸੀ ਲਵੀ ਸਾਡੇ ਪਿੰਡ ਦੇ ਵਿੱਚ ਆ ਕੇ ਨਸ਼ਾ ਨਾ ਵੇਚੋ ਤੇ ਨਾ ਵੰਡੋ, ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਨਸ਼ੇ ਦੀ ਦਲਦਲ ਵਿੱਚ ਅ, ਦਬਦੀ ਜਾ ਰਹੀ ਆ। ਉਹਨਾਂ ਨੇ, ਨਸ਼ੇ ਦੇ ਸੁਦਾਗਰਾਂ ਨੇ ਕੀ ਕੀਤਾ ਕਿ ਉਹ ਮੁੰਡਿਆਂ ਦੇ ਉੱਤੇ, ਤਿੰਨ ਮੁੰਡਿਆਂ ਦੇ ਉੱਤੇ ਜਿਹੜੀ ਅ, ਆਪਦੀ ਗੱਡੀ ਸੀ ਉਹ ਚਾੜ ਦਿੱਤੀ, ਜਿਹਦੇ ਚੋਂ ਇੱਕ ਅ, ਦੀ ਤਾਂ ਡੈਥ ਹੋ ਗਈ ਆ ਤੇ ਦੋ ਸੀਰੀਅਸ ਪਏ ਨੇ। ਆਪਾਂ ਗੱਲ ਕਰਦੇ ਆ ਉਹੀ ਪਿੰਡ ਦੇ ਜੰਪਲ ਅ, ਮਨਮੋਹਨ ਸਿੰਘ ਖੇੜਾ ਜੀ ਨਾਲ। ਸਾਰਾ ਮੈਟਰ ਕੀ ਹੈ ਖੇੜਾ ਸਾਹਿਬ?
ਮੈਂ ਖੇੜੇ ਪਿੰਡ ਦਾ ਐਕਸ ਸਰਪੰਚ ਮਨਮੋਹਨ ਸਿੰਘ ਖੇੜਾ ਜੀ। ਇਹ ਗੱਲਬਾਤ ਇਹ ਹੈ, ਮਲਕੀਤ ਰਾਮ ਇਹ ਚਕਲੀ ਮੰਗਾ ਦਾ ਰਹਿਣ ਵਾਲਾ, ਇਹਨੂੰ ਵੈਸੇ ਉਹ ਮੰਤਰੀ ਪਤਾ ਨਹੀਂ ਕਿਵੇਂ ਕਹਿੰਦੇ ਆ, ਬੰਦਾ ਬਹੁਤ ਘਟੀਆ ਤੇ ਕੁੱਤਾ ਆਦਮੀ ਆ ਜੀ। ਇਹ ਨਸ਼ੇ ਦਾ ਕੰਮ ਕਰਦੇ ਨੇ। ਤੇ ਗੱਲਬਾਤ ਇਹ ਆ, ਪਿੰਡ ਦੇ ਵਿੱਚ ਸਾਡੇ ਕਿਸੇ ਸਾਡੇ ਪਿੰਡ ਦੇ ਵਿਅਕਤੀ ਨੇ ਗਲਤੀ ਨਾਲ ਇਹਨੂੰ ਗੁਰਦੁਆਰਾ ਸਾਹਿਬ ਦੀ ਥੋੜੀ ਜਗ੍ਹਾ ਵੇਚਤੀ। ਉੱਥੇ ਇਹਨੇ ਉਹ ਥੋੜਾ ਜਿਹਾ ਮਕਾਨ ਬਣਾ ਕੇ ਆ ਧੰਦੇ ਦਾ ਹੀ ਕੰਮ ਕਰਦਾ। ਕਈ ਵਾਰ ਅਸੀਂ ਇਹਨੂੰ ਵਾਰਨਿੰਗ ਦਿੱਤੀ ਆ ਵੀ ਇਹ ਗਲਤ ਕੰਮ ਛੱਡ ਦੇ ਜਾਂ ਸਾਡਾ ਪਿੰਡ ਛੱਡ ਦੇ। ਤੇ ਸਾਡੇ ਸਾਰੇ ਪਿੰਡ ਕੀ ਇਲਾਕਾ ਨਿਵਾਸੀ ਵੀ ਇਹਨੂੰ ਜਾਣਦੇ ਆ ਵੀ ਮਾੜਾ ਆਦਮੀ ਆ, ਇਹ ਨਸ਼ੇ ਦਾ ਧੰਦਾ ਕਰਦਾ। ਤੇ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਆ, ਜਿੱਥੇ ਧੀਆਂ ਭੈਣਾਂ ਸਾਰੀਆਂ ਲੰਘਦੀਆਂ ਨੇ, ਇਹ ਉੱਥੇ ਖੜ ਕੇ ਵੀ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰਦੇ ਸੀ ਤੇ ਸਾਡੇ ਨੌਜਵਾਨ ਇਹਨਾਂ ਨੂੰ ਘੂਰਦੇ ਸੀ ਵੀ ਤੁਸੀਂ ਇਹ ਕੰਮ ਨਾ ਕਰੋ। ਕਈ ਵਾਰ ਪੁਲਿਸ ਰਿਪੋਰਟ ਹੋਈ ਆ, ਹੋਰ ਹੋਈ ਆ, ਛੁੱਟ ਛੱਡ ਜਾਂਦੇ ਨੇ ਨਸ਼ੇ ਵਾਲੇ ਬੰਦੇ। ਤੇ ਹੁਣ ਕੋਈ ਉਹ ਮੁੰਡੇ ਇਹ ਆਏ ਨੇ ਠੇਕੇ ਤੇ, ਕੋਈ ਗੱਲਬਾਤ ਹੋਈ ਆ, ਇਹ ਨਸ਼ੇੜੀ ਬੰਦੇ ਸੀ, ਉਹਨਾਂ ਦੇ ਮਗਰ ਪੈਣ ਲੱਗੇ, ਉੱਥੋਂ ਇਹ ਆ ਗਏ। ਆ ਗਏ ਤਾਂ ਇਹਨਾਂ ਨੇ ਜਦੋਂ ਪਿੰਡ ਦੇ ਨੇੜੇ ਆ ਕੇ ਉਹਨਾਂ ਦੀ ਗੱਡੀ ਖਰਾਬ ਹੋ ਗਈ, ਉਹ ਗੱਡੀ ਠੀਕ ਕਰਨ ਉਧਰ ਨੂੰ ਜਾ ਰਹੇ ਸੀਗੇ ਤੇ ਉਧਰੋਂ ਇਹਨਾਂ ਨੇ ਗੱਡੀ ਲਿਆ ਕੇ ਸਿੱਧੀ ਜਾਣ ਬੁੱਝ ਕੇ ਕਾਤਲਾਨਾ ਹਮਲਾ ਉਹਨਾਂ ਦੇ ਕੀਤਾ, ਗੱਡੀ ਵਿੱਚ ਮਾਰੀ, ਮਾਰਨ ਦੀ ਨੀਤ ਨਾਲ ਉਹਨਾਂ ਨੂੰ। ਜਦੋਂ ਡਿੱਗ ਪਏ, ਇਹ ਚਾਰ ਜਾਣੇ ਸੀ ਜਾਂ ਪੰਜ ਜਾਣੇ ਸੀ, ਅਣਪਛਾਤੇ ਬੰਦੇ ਵੀ ਸੀਗੇ, ਕੁਝ ਦੋ ਹੀ ਭਰਾ ਸੀ, ਹੋਰ ਸੀ, ਐਂ ਜਿਵੇਂ ਬੰਦੇ ਦੱਸਦੇ ਆ, ਮੈਂ ਮੌਕੇ ਤੇ ਤਾਂ ਹੈ ਨਹੀਂ ਸੀ। ਤੇ ਇਹਨਾਂ ਨੇ ਫਿਰ ਡੰਡੇ ਕੱਢ ਕੇ ਉਹ ਬੰਦੇ ਆਪਣੇ ਜਾਣੇ ਤਾਂ ਤਿੰਨੇ ਹੀ ਮਾਰਤੇ, ਪਰ ਉਹਨਾਂ ਚੋਂ ਇੱਕ ਬੰਦਾ ਮੌਕੇ ਤੇ ਮਰ ਗਿਆ, ਇੱਕ ਸੀਰੀਅਸ ਆ, ਉਹ ਉੱਥੇ ਪੀਜੀਆਈ ਚੰਡੀਗੜ੍ਹ ਆ, ਇੱਕ ਸਮਰਾਲੇ ਹੈਗਾ ਜੀ। ਹੁਣ ਉਹ ਮੁੰਡੇ ਜਿਹੜੇ ਪੀਜੀਆਈ ਗਏ ਹੋਏ ਆ, ਮੌਕੇ ਤੇ ਸੀਗੇ, ਜਿਹੜੇ ਬੰਦੇ ਦਾਖਲ ਕਰਾਉਣ ਗਏ ਆ, ਉਹ ਬੰਦੇ ਆ ਰਹੇ ਆ ਤੇ ਪੁਲਿਸ ਤਾਂ ਹੈਲਪ ਕਰ ਰਹੀ ਹੈ, ਐਸੀ ਗੱਲ ਨਹੀਂ ਹੈਗੀ। ਚਲੋ ਇਹ ਸਾਰੇ ਬੈਠੇ ਆ ਧਰਨੇ ਦੇ ਉੱਤੇ। ਹੁਣ ਵੱਡੀ ਸੱਟ ਆ, ਭਾਣਾ ਮੰਨਣਾ ਬੜਾ ਔਖਾ, ਤੇ ਹੁਣ ਸਾਡਾ ਵੀ ਪਾਣੀ ਨਹੀਂ ਚੜ ਰਿਹਾ। ਚਲੋ ਅਸੀਂ ਵੀ ਇਹਨਾਂ ਦੇ ਨਾਲ ਖੜੇ ਆ, ਬੈਠੇ ਆ, ਹਮਦਰਦੀ ਆ, ਤੇ ਕਿਉਂਕਿ ਕਹਿ ਨਹੀਂ ਸਕਦੇ। ਸੋ ਇਹ ਮੈਂ ਤਾਂ ਇਹੀ ਕਹੂੰਗਾ ਪੁਲਿਸ ਵਾਲਿਆਂ ਨੂੰ ਵੀ ਜਿਹੜੇ ਇਹੋ ਜਿਹੇ ਬੰਦੇ ਨੇ, ਇਹਨਾਂ ਤੇ ਕੇਸ ਇਹੋ ਜਿਹਾ ਦਰਜ ਕੀਤਾ ਜਾਵੇ ਵੀ ਇਹ ਜੇਲ੍ਹਾਂ 'ਚੋਂ ਛੁੱਟਣ ਦਾ ਇਹ ਬੰ- ਵਿਅਕਤੀ, ਤੇ ਨਹੀਂ ਤਾਂ ਇਹ ਕੋਈ ਜਾਨੀ ਮਾਲੀ ਹੋਰ ਵੀ ਇਹ ਨੁਕਸਾਨ ਕਰ ਸਕਦੇ ਆ। ਇਹੀ ਮੈਂ ਤਾਂ
ਖੇੜਾ ਸਾਹਿਬ, ਇਹ ਇਹ ਇਲਾਕੇ ਦੇ ਵਿੱਚ ਇਹੀ ਬੰਦੇ ਆ ਕਿ ਕੁਝ ਹੋਰ ਬੰਦੇ ਵੀ ਆ ਜਿਹੜੇ?
ਹੋਰ ਵੀ ਬੰਦੇ ਨੇ ਜੀ, ਹੋਰ ਵੀ ਬੰਦੇ ਬਹੁਤ ਨੇ। ਤੇ ਜਿਹੜੇ ਆਮ ਲੋਕ ਨੇ, ਇਹਨਾਂ ਲੋਕਾਂ ਤੋਂ ਡਰਦੇ ਨੇ। ਇਹ ਲੋਕ ਕ੍ਰਿਮੀਨਲ ਨੇ, ਇਹਨਾਂ ਕੋਲੇ ਅਸਲਾ ਵੀ ਆ। ਅਗਲਾ ਕਹਿੰਦਾ ਵੀ ਸਾਡਾ ਇਹ ਨੁਕਸਾਨ ਨਾ ਕਰ ਦੇਣ, ਕਿਉਂਕਿ ਇਹ ਬੰਦਿਆਂ ਤੇ ਪ੍ਰੋਪਰ ਪਰਚੇ ਦਰਜ ਨਹੀਂ ਹੁੰਦੇ ਵੀ ਇਹ ਸਾਲੇ ਪੰਜ ਸੱਤ ਸਾਲ ਅੰਦਰ ਰਹਿਣ। ਅਗਲੇ ਨੂੰ ਪਤਾ ਵੀ ਇਹ ਕੱਲ ਨੂੰ ਮੈਂ ਅੱਜ ਕੰਪਲੇਂਟ ਕਰਨਾ, ਕੱਲ ਨੂੰ ਇਹਨੇ ਛੁੱਟੇ ਹੋਣਾ, ਮੈਨੂੰ ਮਾਰੂਗਾ ਇਹ। ਆਹ ਕੁਝ ਕਰਦੇ ਨੇ, ਗੁੰਡੇ ਬੰਦੇ ਆ ਇਹ ਜੀ। ਆਹ ਗੱਲਬਾਤ ਆ।
ਅਹ ਇਹਨਾਂ ਤੇ ਅਹ ਜਿਹੜੀ ਤੁਸੀਂ ਅਹ ਪੰਜਾਬ ਪੁਲਿਸ ਕੋਲ ਦਰਜ ਕਰਵਾਈ ਹੋਈ ਹੈ ਰਿਪੋਰਟ ਜਾਂ
ਇਹ ਆ ਰਹੇ ਆ ਮੁੰਡੇ, ਉਹ ਤਾਂ ਕਹਿੰਦੇ ਆ ਵੀ ਦਰਜ ਕਰਵਾਓ, ਤੇ ਉਹ ਫਿਰ ਜਿਹੜੇ ਮ- ਦਾਖਲ ਕਰਾਉਣ ਵਾਸਤੇ ਬੱਚੇ ਗਏ ਆ, ਮੌਕੇ ਤੇ ਗਵਾਹ ਨੇ ਜਿਹੜੇ, ਉਹ ਬੱਚੇ ਮੌਕੇ ਤੇ ਆ ਕੇ ਉਹ ਦਰਜ ਕਰਾਉਣਗੇ। ਪੁਲਿਸ ਅ, ਡਿਪਟੀ ਸਾਹਿਬ ਵੀ ਇੱਥੇ ਆ ਕੇ ਗਏ ਨੇ, ਐਸਐਚਓ ਸਾਹਿਬ ਵੀ ਖੜੇ ਨੇ, ਪੁਲਿਸ ਤਾਂ ਹੈਲਪ ਕਰ ਰਹੀ ਹੈ। ਵੈਸੇ ਉਹ ਨਹੀਂ ਆਪਾਂ ਕਹਿ ਸਕਦੇ ਵੀ ਪੁਲਿਸ ਹੈਲਪ ਨਹੀਂ ਕਰਦੀ। ਉਹ ਕਹਿੰਦੇ ਵੀ ਜਿਵੇਂ ਤੁਸੀਂ ਲਿਖਾਉਣਾ ਲਿਖਾਓ, ਆਪਣੀ ਵਕੀਲ ਦੀ ਰਾਏ ਲੈ ਕੇ ਆਪਣੇ ਲਿਖਾ ਲਓ ਜਿਸ ਤਰ੍ਹਾਂ ਮਰਜ਼ੀ, ਜਿਵੇਂ ਮੌਕੇ ਦੀ ਕਾਰਵਾਈ ਹੋਈ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਜੋ ਮੌਕੇ ਤੇ ਹੋਇਆ ਪ੍ਰੋਪਰ ਉਹ ਲਿਖਿਆ ਜਾਣਾ ਚਾਹੀਦਾ। ਇਹ ਕਾਤਲਾਨਾ ਹਮਲਾ ਹੈ, ਇਹ ਤਿੰਨ ਸੌ ਦੋ ਦਾ
ਸਖਤ ਸਜ਼ਾ ਮਿਲਣੀ ਚਾਹੀਦੀ ਜੀ ਇਹਨਾਂ ਨੂੰ। ਬਹੁਤ ਬਹੁਤ ਮਾੜਾ ਕਰਮ ਕੀਤਾ ਜੀ। ਉਸ ਬੱਚੇ ਦੇ ਦੋ ਗੁੱਡੀਆਂ ਨੇ, ਤੀਜਾ ਬੱਚਾ ਉਹਦੀ ਘਰ ਵਾਲੀ ਗਰਭਵਤੀ ਆ, ਤੇ ਦੂਜੇ ਜਿਹੜੇ ਦੋ ਮੁੰਡੇ ਛੱਟਾਂ ਮਾਰੇ, ਲੱਤਾਂ ਬਾਹਾਂ ਤੋੜੀਆਂ ਨੇ, ਉਹ ਇੱਕ ਤਾਂ ਪਿਆ ਜੀ ਬੱਤੀ ਸੈਕਟਰ 'ਚ, ਇੱਕ ਸਮਰਾਲੇ ਪਿਆ ਜੀ। ਉਹ ਅਨਮੈਰਿਡ ਨੇ, ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਗਈ, ਉਹਨਾਂ ਦਾ ਵਿਆਹ ਨਹੀਂ ਕਿਸੇ ਨੇ ਕਰਨਾ, ਚੰਗੇ ਭਲੇ ਬੱਚਿਆਂ ਨੂੰ ਵਿਆਹ ਨਹੀਂ ਹੋ ਰਿਹਾ ਜੀ।
ਜਿਹਦੀ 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 ਡੈਥ ਹੋ ਚੁੱਕੀ ਆ, ਉਹਨਾਂ ਲਈ ਜਿਹੜੀ ਅਹ ਧਰਮ ਪਤਨੀ ਗਰਭਵਤੀ ਆ?
ਹਾਂਜੀ, ਗਰਭਵਤੀ ਦੋ ਦੋ ਗੁੱਡੀਆਂ ਨੇ ਪਹਿਲਾਂ ਜੀ, ਦੋ ਗੁੱਡੀਆਂ ਪਹਿਲਾਂ ਨੇ, ਹੁਣ ਵੀ ਗਰਭਵਤੀ ਆ। ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ। ਮੈਂ ਤਾਂ ਇਹ ਕਹਿਣਾ ਸਰਕਾਰ ਨੂੰ ਵੀ ਉਸ ਬੱਚੀ ਨੂੰ ਕੋਈ ਨਾ ਕੋਈ ਰੁਜ਼ਗਾਰ ਵੀ ਦੇਣਾ ਚਾਹੀਦਾ ਜੀ ਸਰਕਾਰ ਵੱਲੋਂ, ਕਿਉਂਕਿ ਉਹਨੂੰ ਕੋਈ ਜ਼ਿੰਦਗੀ ਬਤੀਤ ਕਰਨ ਵਾਸਤੇ ਕੋਈ ਸਹਾਰਾ ਨਹੀਂ ਹੈ। ਇਸ ਕਰਕੇ ਸਰਕਾਰ ਨੂੰ ਮੈਂ ਬੇਨਤੀ ਕਰਦਾ ਵੀ ਉਹਨੂੰ ਕੋਈ ਨਾ ਕੋਈ ਰੁਜ਼ਗਾਰ ਜ਼ਰੂਰ ਮਿਲਣਾ ਚਾਹੀਦਾ ਜੀ, ਤੇ ਵੱਧ ਤੋਂ ਵੱਧ ਸਖਤ ਸਜ਼ਾ ਉਹਨਾਂ ਨੂੰ ਬੰਦਿਆਂ ਨੂੰ ਮਿਲਣੀ ਚਾਹੀਦੀ ਆ। ਉਹ ਨਸ਼ੇ ਦੇ ਸਮਗਲਰ ਨੇ, ਨਸ਼ੇ ਕਰਕੇ ਹੀ ਕੰਮ ਹੋਇਆ ਜੀ। ਉਹ ਬੰਦੇ ਰੋਕਦੇ ਸੀਗੇ ਪਿੰਡ ਵਾਲੇ, ਤੇ ਇਹ ਸਮਗਲਰ ਹਟਦੇ ਨਹੀਂ ਸੀ। ਇਹ ਗੁੰਡਾਗਰਦੀ ਕਰਕੇ ਫਿਰ ਇਹਨਾਂ ਨੇ ਉਹਨਾਂ ਨੂੰ ਜਾਣ ਬੁੱਝ ਕੇ ਮਾਰਿਆ ਜੀ।
ਜਿਹੜਾ ਇਹ ਧ- ਇਹ ਧਰਨਾ ਖੇੜੇ ਪਿੰਡ ਦੇ ਵਾਸੀਆਂ ਵੱਲੋਂ ਲਾਇਆ ਗਿਆ ਕਿ ਹੋਰ ਪਿੰਡ ਵੀ ਨਾਲ?
ਖੇੜਾ ਪਿੰਡ ਵਾਸੀ ਸਾਰਾ ਖੇੜਾ ਪਹੁੰਚਿਆ ਹੈ ਜੀ। ਚਕਲੀ ਮੰਗਾ ਵੀ ਉਹਦਾ ਪਿੰਡ ਚਕਲੀ ਮੰਗਾ, ਚਕਲੀ ਮੰਗਾ ਦੇ ਵੀ ਇੱਥੇ ਤਕਰੀਬਨ ਸੌ ਬੰਦਾ ਪਹੁੰਚਿਆ ਹੋਇਆ ਜੀ। ਪਿੰਡ ਦੇ ਲੋਕ ਵੀ ਉਹਨੇ ਦੁਖੀ ਕਰੇ ਪਏ ਨੇ, ਹਰੇਕ ਨਾਲ ਧੱਕੇਸ਼ਾਹੀ ਕਰਦਾ, ਜੇ ਕੋਈ ਮਾੜੀ ਮੋਟੀ ਤੜਫੜ ਕਰਦਾ ਉਹਨੂੰ ਘੂਰਦਾ, ਕੁੱਟਮਾਰ ਕਰਦਾ। ਇੱਥੇ ਪੁਲਿਸ ਉਹਦੀ ਕੋਈ ਸੁਣਵਾਈ ਨਹੀਂ ਕਰਦੀ। ਜੇ ਕੋਈ ਬੰਦਾ ਉਹਦੇ ਖਿਲਾਫ ਇੱਥੇ ਆ ਕੇ ਰਪਟ ਲਿਖਾਉਂਦਾ ਜੀ, ਉਹਦੀ ਇੰਨੀ ਪਹੁੰਚ ਆ ਵੀ ਉਹਦੀ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ।
ਯਾਨੀ ਜਿਹੜੇ ਬੱਚ- ਅਹ ਬੰਦੇ ਨੇ ਇਹ ਕਾਰਾ ਕੀਤਾ ਵਾ, ਉਹਦੀ ਪੁਲਿਸ ਪ੍ਰਸ਼ਾਸਨ ਦੇ ਵਿੱਚ ਯਾਨੀ ਬਹੁਤ ਜ਼ਿਆਦਾ ਪਕੜ ਆ, ਜਿਹੜਾ ਕਿ ਪੁਲਿਸ ਪ੍ਰਸ਼ਾਸਨ ਉੱਤੇ ਅਹ ਕਾਰਵਾਈ ਨਹੀਂ ਕਰਦਾ।
ਸਖਤ ਕਾਰਵਾਈ ਨਹੀਂ ਕਰਦਾ। ਸਖਤ ਕਾਰਵਾਈ ਕਰਨ ਦਾ ਬੰਦਾ ਹਟ ਜਾਵੇ ਜੀ, ਉਹਨੂੰ ਕੋਈ ਡਰ ਨਹੀਂ ਹੈ। ਕੱਲ ਹੀ ਇਹ ਪਤਾ ਲੱਗਿਆ ਆਲੇ ਦੁਆਲੇ ਸੂਤਰਾਂ ਤੋਂ ਵੀ ਉਹਨੇ ਤਿੰਨ ਚਾਰ ਬੰਦਿਆਂ ਨਾਲ ਝਗੜਾ ਕੀਤਾ। ਦੋ ਦਿਨ ਪਹਿਲਾਂ ਇੱਥੇ ਚਰਨ ਕਮਲ ਚੌਂਕ ਦੇ ਵਿੱਚ ਵੀ ਉਹ ਕਿਸੇ ਰੇਹੜੀ ਵਾਲੇ ਨਾਲ ਲੜ ਕੇ ਗਿਆ ਜੀ। ਉਸ ਬੰਦੇ ਦਾ ਕੰਮ ਹੀ ਇਹ ਹੈ, ਕਿਸੇ ਦੀ ਕੁੱਟਮਾਰ ਕਰ ਲਵੇ, ਕਿਸੇ ਦੀ ਕੁਛ ਕਰ ਲਵੇ, ਉਹ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਫੇਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਅੱਗੇ ਵਾਸਤੇ ਉਹ ਬੰਦਾ ਕਿਸੇ ਨੂੰ ਹੱਥ ਨਾ ਪਾਵੇ।
ਤੁਸੀਂ ਦੇਖ ਰਹੇ ਹੋ ਕਿ ਜਿਹੜੇ ਧਰਨੇ ਦੇ ਵਿੱਚ ਅਹ ਜਿਹੜੇ ਮ੍ਰਿਤਕ, ਉਹਨਾਂ ਦੇ ਪਰਿਵਾਰ ਜਾਂ ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹਨਾਂ ਦੇ ਪਰਿਵਾਰ ਜਿਹੜੇ ਹੈਗੇ ਨੇ, ਉਹ ਧਰਨੇ ਦੇ ਵਿੱਚ ਬੈਠੇ ਨੇ ਔਰ ਇਨਸਾਫ ਦੀ ਮੰਗ ਕਰ ਰਹੇ ਨੇ ਲਗਾਤਾਰ। ਤਿਵਾੜੀ ਸਾਹਿਬ, ਕੀ ਹਾਲ ਹੈ? ਸਾਡੇ ਨਾਲ ਅਹ, ਕਾਂਗਰਸ ਅਹ, ਦੇ ਬਲਾਕ ਪ੍ਰਧਾਨ ਤਿਵਾੜੀ ਜੀ ਨੇ ਪਹਿਲਾਂ ਵੀ ਗੱਲ ਕਰੀ। ਤਿਵਾੜੀ ਸਾਹਿਬ, ਸਰ ਮੈਟਰ ਕੀ ਹੈ?
ਬੜੀ ਦੁਖਦਾਈ ਘਟਨਾ ਹੋਈ ਆ ਰਾਤ, ਤੇ ਕੁਛ ਸ਼ਰਾਰਤੀ ਅਨਸਰਾਂ ਨੇ ਜਿਹੜਾ ਨੌਜਵਾਨ ਮੁੰਡਾ ਸੀ ਖੇੜੇ ਪਿੰਡ ਦਾ, ਬੜਾ ਯੰਗ ਉਮਰ ਦਾ ਸੀਗਾ, ਛੋਟੇ ਬੱਚੇ ਨੇ ਉਹਦੇ, ਮਿਸਿਜ ਆ, ਪਰਿਵਾਰ ਪੂਰਾ ਕੁਰਲਾ ਰਿਹਾ। ਉਹਨੇ ਇੱਕ ਉਹਦਾ ਜਿਹੜਾ ਜਾਣ ਬੁੱਝ ਕੇ, ਜਿਵੇਂ ਦੱਸਣ ਦੇ ਵਾਲਿਆਂ ਦੇ ਮੁਤਾਬਕ ਵੀ ਜਾਣ ਬੁੱਝ ਕੇ ਉਹਨੂੰ ਐਕਸੀਡੈਂਟ ਕਰਕੇ ਜਿਹੜਾ ਮਾਰ ਦਿੱਤਾ ਗਿਆ। ਬਹੁਤ ਮਾੜੀ ਘਟਨਾ। ਇਹੋ ਜਿਹਾ ਸ਼ਰਾਰਤੀ ਅਨਸਰਾਂ ਨੂੰ ਪ੍ਰਸ਼ਾਸਨ ਨੂੰ ਬਹੁਤ ਜਲਦੀ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਜੋ ਹਕੀਕਤ ਆ, ਉਹ ਸਰਕਾਰ ਨੂੰ ਸਾਹਮਣੇ ਲੈ ਕੇ ਆਉਣੀ ਚਾਹੀਦੀ ਹੈ ਵੀ ਜਿਹੜਾ ਇਹ ਕਰਦੇ ਨੇ। ਹੋਰ ਸਰਕਾਰ ਆਪਣਾ ਰਾਗ ਅਲਾਪ ਰਹੀ ਹੈ। ਇਹ ਮੈਨੂੰ ਮੈਂ ਇਹਦਾ ਸਰਕਾਰ ਇਹ ਤੋਂ ਬਹੁਤ ਦੂਰ ਆ। ਸਰਕਾਰ ਨੂੰ ਇਹੋ ਜਿਹੀਆਂ ਚੀਜ਼ਾਂ ਨੂੰ ਜਿਹੜੀ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕਰਕੇ, ਅੰਨੇ ਲੋਕਾਂ ਨੂੰ, ਪਹਿਲਾਂ ਤਾਂ ਬੰਦਾ ਮਰ ਗਿਆ, ਦੂਜਾ ਬੈਠੇ ਵੀ ਸੜਕ ਤੇ ਨੇ ਮਾਈਆਂ ਵਿਚਾਰੀਆਂ, ਬੜਾ ਵੀ ਮੰਦਭਾਗੀ ਕਰ ਦੇਖ ਕੇ ਬੜਾ ਇਸ ਚੀਜ਼ ਦਾ ਦੁੱਖ ਲੱਗ ਰਿਹਾ ਵੀ ਪੰਜਾਬ ਜਾ ਕਿੱਧਰ ਨੂੰ ਰਿਹਾ।
ਕਹਿੰਦਾ ਵੀ ਮੈਂ ਐਸਐਚਓ ਵੀ ਉਹਦੇ ਰੇਡ ਤੇ ਲਾਣਾ ਸੀ। ਐਸਐਚਓ ਸਮਰਾਲਾ ਇਸੇ ਕੰਮ ਦੇ ਲਈ ਤੁਹਾਡਾ ਬੰਦਾ ਨਾਲ ਭੇਜਿਆ, ਕਿਉਂਕਿ ਸਾਨੂੰ ਤਾਂ ਉਸ ਬੰਦੇ ਦੀ ਪਛਾਣ ਨਹੀਂ ਹੈ। ਇਹ ਤੁਸੀਂ ਕੱਲ ਦੋ ਵਜੇ ਹੋ ਸਕਦਾ ਜੀ ਰਾਤ ਨੂੰ ਫੜ ਲਈਏ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਇਹ ਹੋਊਗੀ ਵੀ ਇਹ ਨਹੀਂ ਵੀ ਆਪਾਂ ਆਹ ਕਰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸ਼ੱਕ ਦੀ ਗੁੰਜਾਇਸ਼। ਕਈ ਵਾਰ ਹੁੰਦਾ ਇੱਕ ਇੱਕ ਮਿੰਟ ਜੀ, ਕਈ ਵਾਰ ਪੰਜ ਚਾਰ ਘੰਟੇ ਜੇ ਉੱਪਰ ਥੱਲੇ ਵੀ ਹੁੰਦੇ। ਇਹ ਇਹ ਬਿਲਕੁਲ ਨਹੀਂ ਸਾਡੇ ਕੋਲ। ਅਸੀਂ ਜੇ ਤਿੰਨ ਸੌ ਦੋ ਦਾ ਮੈਂ ਪਰਚਾ ਦਰਜ ਕੀਤਾ, ਮੈਂ ਛੋਟੀ ਧਾਰਾ ਨਹੀਂ ਲਾਈ, ਤਿੰਨ ਸੌ ਦੋ ਦਾ ਦੋਨੇ ਭਰਾਵਾਂ ਦੇ ਖਿਲਾਫ ਹੈ। ਦੋ ਨਾਮ ਨੂੰ ਲਿਖਾਏ, ਜੋ ਤੁਹਾਡੇ ਪਰਿਵਾਰ ਨੇ ਲਿਖਾਇਆ, ਕਤਲ ਤੋਂ ਵੱਡੀ ਕੋਈ ਸਜ਼ਾ ਕੋਈ ਨਹੀਂ। ਨਾ ਹੀ ਇਹ ਕਿਸੇ ਵੀ ਹਾਲਤ 'ਚ ਸਪੇਅਰ ਹੋਣਾ ਕਿ ਮੇਰੇ ਵੱਲੋਂ ਗਾਰੰਟੀ ਹੈ। ਮੈਂ ਤੁਹਾਨੂੰ ਕਹਿੰਦਾ ਵੀ ਆਹ ਹੁੰਦਾ ਕਈ ਵਾਰ ਇੱਕ ਅੱਧਾ ਦਿਨ ਉੱਪਰ ਥੱਲੇ ਹੁੰਦਾ, ਪਰ ਦੋਨੇ ਭਰਾਵਾਂ ਨੂੰ ਅੰਦਰ ਦਊਂਗਾ, ਅੰਦਰ ਦੇ ਕੇ।
ਇੱਕ ਮਿੰਟ ਸੁਣੋ ਭਾਈ।
ਬੀਬੀ, ਹੁਣ ਸਾਡੇ ਵੱਲੋਂ ਅਸੀਂ ਫੋਰੈਂਸਿਕ ਐਕਸਪਰਟ ਲੁਧਿਆਣਾ ਤੋਂ ਮੰਗਾਇਆ। ਜਿਹੜੀ ਸਾਡੀ ਐਵੀਡੈਂਸ ਵੈਲਿਊ ਹੈ, ਅਸੀਂ ਪੂਰੀ ਤਿਆਰ ਕਰ ਰਹੇ ਹਾਂ ਫਾਂਸੀ ਤੱਕ ਇਹਨੂੰ ਪਹੁੰਚਾਉਣ। ਉਹ ਤੋਂ ਬਾਅਦ ਤੁਹਾਡੇ ਪਰਿਵਾਰ ਦੀਆਂ ਗਵਾਹੀਆਂ। ਬੇਟਾ, ਮੈਂ ਤੈਨੂੰ ਕਹਿੰਦਾ ਵੀ ਅਸੀਂ ਹੋਰ ਕੰਮਾਂ 'ਚ ਨਹੀਂ ਮਰਡਰ 'ਚ ਬੁਲਾਉਂਦੇ, ਪਰ ਇਸ ਆਪਣੇ ਮਰਡਰ ਦੇ ਵਿੱਚ ਸਾਡੇ ਮੈਡਮ ਜਿਹੜੀ ਛੁੱਟੀ ਸੀ, ਫੋਰੈਂਸਿਕ ਐਕਸਪਰਟ ਜੀ ਦਾ ਗੱਡੀ ਤੋਂ ਮੌਕੇ ਤੋਂ ਜਿਹੜੇ ਸਾਰੇ ਕਲੂ ਇਕੱਠੇ ਕਰਨੇ, ਲੁਧਿਆਣੇ ਤੋਂ ਰਿਕੁਐਸਟ ਕਰਕੇ ਮੰਗਾਇਆ ਵੀ ਸਾਡੇ ਵੱਲੋਂ ਅਸੀਂ ਫੋਰੈਂਸਿਕ ਐਵੀਡੈਂਸ ਵੀ ਜਿਹੜੀ ਪੂਰੀ ਕਲੈਕਟ ਕਰ ਰਹੇ ਹਾਂ, ਫਾਂਸੀ ਤੱਕ ਹੀ ਜਾਊਗਾ, ਬਾਕੀ ਤੁਹਾਡੇ ਜਿਹੜਾ ਪਰਿਵਾਰ ਦੀ ਹੈ ਉਹਦੀ ਗਵਾਹੀ। ਸਾਡੇ ਵੱਲੋਂ ਕੋਈ ਢਿੱਲ ਨਹੀਂ ਸਾਡੇ ਤੇ, ਕਿਉਂਕਿ ਜੇ ਮੈਂ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ ਹੈ, ਜਦੋਂ ਸਾਰੇ ਮੈਨੂੰ ਸਮਾਜ ਤੋਂ ਮੈਂ ਸੁਣ- ਸੁਣੀਆਂ ਗੱਲਾਂ ਹੀ ਬੰਦੇ ਹੀ ਇਹੋ ਜਿਹੇ ਨਾ ਮਾੜੇ, ਮੈਂ ਤਾਂ ਮਰਡਰ ਦਾ ਪਰਚਾ ਦਰਜ ਵੀ ਉਹਨਾਂ ਦੀ ਨੀਅਤ ਕੀ ਸੀ, ਕਤਲ ਦਾ ਪਰਚਾ ਦਰਜ ਕੀਤਾ। ਉਹ ਤੋਂ ਬਾਅਦ ਫੜ ਕੇ ਦੇਵਾਂ ਵੀ ਆਹ ਆਹ ਮੇਰੀ ਰਿਕੁਐਸਟ ਜ਼ਰੂਰ ਹੈ ਵੀ ਕਈ ਵਾਰ ਇੱਕ ਅੱਧਾ ਦਿਨ ਮਾੜਾ ਮੋਟਾ ਉੱਪਰ ਥੱਲੇ, ਸੰਸਕਾਰ ਤੁਸੀਂ ਕਰਿਓ, ਇਹ ਮੇਰੀ ਗਾਰੰਟੀ ਹੈ ਵੀ ਮੈਂ ਫੜ ਕੇ ਇੱਕ ਦਿਨ ਨਹੀਂ ਦੋ ਦਿਨ ਚ ਫੜ ਕੇ ਅੰਦਰ ਦਊਂਗਾ ਤੇ ਤੁਹਾਡੇ ਸਾਹਮਣੇ ਮੈਂ ਇਹ ਤੋਂ ਜ਼ਿਆਦਾ ਨਹੀਂ ਟਾਈਮ।
ਹਾਂਜੀ, ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਜਿਹਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਜ਼ਖਮੀ ਨੇ, ਤੇ ਉਹ ਜਾਣਬੁੱਝ ਕੇ ਹਿੱਟ ਕੀਤਾ ਉਹਨਾਂ ਨੌਜਵਾਨਾਂ ਨੂੰ, ਜਿਹਦੇ ਨਾਲ ਦੋ ਜਿਹੜੇ ਜ਼ਖਮੀ ਹਾਲਤ ਮੇਰੇ ਖਿਆਲ ਸ਼ਾਇਦ ਪੀਜੀ ਨੇ ਪੀਜੀਆਈ ਤੇ ਇੱਕ ਦੀ ਮੌਤ ਹੋ ਗਈ। ਤੇ ਸਾਰਾ ਪ੍ਰਸ਼ਾਸਨ ਨੇ ਉਸ ਸੰਬੰਧ ਵਿੱਚ ਮਤਲਬ ਇਹ ਵੀ ਜੋ ਵੀ ਬਣਦੀ ਕਾਰਵਾਈ ਕਰਨ ਦੀ, ਤੁਹਾਨੂੰ ਪਤਾ ਹੀ ਵੀ ਉਹ ਬੰਦਾ ਜਿਹੜਾ ਹੈਗਾ ਜਿਹਨੇ ਸਭ ਕੁਝ ਕੀਤਾ, ਕ੍ਰਿਮੀਨਲ ਟਾਈਪ ਹੈਗਾ, ਪਹਿਲਾਂ ਵੀ ਉਹਦੇ ਉੱਪਰ ਕਈ ਪਰਚੇ ਹੈਗੇ ਨੇ, ਤੇ ਪ੍ਰਸ਼ਾਸਨ ਨੂੰ ਸਾਰਾ ਇਹੀ ਕਿਹਾ ਵੀ ਜੋ ਵੀ ਬਣਦੀ ਜੋ ਕਾਰਵਾਈ ਤੇ ਪੂਰੀ ਠੋਸ ਕਾਰਵਾਈ ਕੀਤੀ ਜਾਵੇ।
ਨਸ਼ੇ ਦੇ ਮਾਮਲੇ ਮੁੱਕ ਦਾ ਨਾਮ ਨਹੀਂ ਲੈ ਰਹੀ ਪੰਜਾਬ ਦੇ ਵਿੱਚ।
ਦੇਖੋ ਜੀ, ਸਾਰੀਆਂ ਕੋਸ਼ਿਸ਼ਾਂ ਚੱਲਦੀਆਂ, ਤੁਸੀਂ ਵੀ ਨਾਲ ਹੋ, ਇੱਕ ਵੱਡਾ ਕੋਹੜ ਆ ਤੇ ਵੱਡੇ ਟਾਈਮ ਤੋਂ ਫੈਲਿਆ ਹੋਇਆ, ਤੇ ਸਾਡੀਆਂ ਕੋਸ਼ਿਸ਼ਾਂ ਚੱਲੀਆਂ ਨੇ, ਅੱਗੇ ਵੀ ਪਿੱਛੇ ਗ੍ਰਿਫਤਾਰੀ ਜ਼ਰੂਰ ਹੋਈ ਜਾਂਦੀ ਹੈ ਨਾ, ਪਰ ਇਹ ਹਟਦੀ ਨਹੀਂ ਹੈਗੇ।
ਅੱਗੇ ਵੀ ਕੇਸ ਹੁੰਦੇ ਸੀ, ਅੱਗੇ ਅੱਗੇ ਬੰਦਾ
ਇਹ ਜਦੋਂ ਸਾਰਾ ਮਤਲਬ ਖਤਮ ਜਦੋਂ ਆਪਾਂ ਕਰਨਾ ਰਲ ਕੇ ਹੀ ਹੋਣਾ, ਮਤਲਬ ਪ੍ਰਸ਼ਾਸਨ ਵੀ ਕਰੀ ਸਾਡੇ ਵੀ ਕਰੀ।
ਮੈਂ ਸਾਹਿਬ, ਇਸ ਮਾਮਲੇ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਹੈਗੀ ਆ। ਤੁਹਾਨੂੰ ਪਤਾ ਵੀ ਪਿੱਛੇ ਜਿਹੇ ਵੀ ਇਸ ਤਰ੍ਹਾਂ ਦੇ ਕੰਮ ਕਾਫੀ ਹੋ ਚੁੱਕੇ।
ਬਿਲ- ਬਿਲਕੁਲ ਨਹੀਂ ਨਹੀਂ ਬਿਲਕੁਲ ਜੀ ਬਿਲਕੁਲ। ਇਹ ਦੇਖੋ, ਅਹ ਬੜੀ ਦੁੱਖ ਦਾ ਸਮਝ ਆਪ ਦੁੱਖ ਹੋਇਆ ਹੈ ਨਾ, ਕਿਸੇ ਪਰਿਵਾਰ 'ਚ ਜਦੋਂ ਮੈਂਬਰ ਚਲੇ ਜਾਂਦਾ।
ਦੋ ਬੱਚੀਆਂ ਨੇ ਉਹਦੀਆਂ, ਤੀਸਰਾ ਬੱਚਾ ਉਹਦੇ ਹੋਣ ਵਾਲਾ, ਉਹਦੀ ਵਾਈਫ ਹੈ।
ਉਹ ਹੈ। ਬਿਲਕੁਲ ਜੀ ਬਿਲਕੁਲ।
ਅਹ ਦੇਖੋ, ਕੱਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਜਿਹੜੇ ਪਿੰਡ ਦੇ ਵਿੱਚ ਜਿਹੜੇ ਗਲਤ ਅਨਸਰ ਨੇ, ਜਿਨ੍ਹਾਂ ਦੇ ਮਤਲਬ ਜੇ ਮੈਂ ਕਹਾਂ ਕਿ ਨਸ਼ੇ ਦੇ ਪਿੱਛੇ ਵੀ ਉਹਨਾਂ ਤੇ ਅਹ, ਦੂਸ਼ਣਬਾਜ਼ੀ ਚੱਲਦੀ ਰਹੀ ਆ, ਪਿੰਡ ਦੇ ਨੌਜਵਾਨ ਮੁੰਡਿਆਂ ਦੇ ਵਿੱਚ ਗੱਡੀ ਮਾਰ ਕੇ ਇੱਕ ਵਿਚਾਰਾ ਸਾਡਾ ਵੀਰ ਜੋ ਮੌਕੇ ਤੇ ਮਰ ਗਿਆ ਤੇ ਦੋ ਜਣੇ ਜਿਹੜੇ ਫੱਟੜ ਨੇ, ਉਹਦੇ ਰਿਗਾਰਡਿੰਗ ਇੱਥੇ ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀ, ਕਿਉਂਕਿ ਕੱਲ ਜਦੋਂ ਸ਼ਾਮ ਟਾਈਮ ਪੁਲਿਸ ਉੱਥੇ ਪਹੁੰਚਦੀ ਆ ਤਾਂ ਜੋ ਉਹਨਾਂ ਦਾ ਵਤੀਰਾ ਸੀ, ਜਿਹੜਾ ਉੱਥੇ ਮੌਜੂਦਗੀ ਤੇ ਮ- ਮੌਜੂਦ ਸੀ ਆਈਓ, ਉਹਦੀ ਸ਼ਰਾਬ ਪੀਤੀ ਸੀ ਤੇ ਬੁਰਾ ਭਲਾ ਪਿੰਡ ਵਾਲਿਆਂ ਨੇ ਬੋਲ ਕੇ ਆਇਆ। ਸੋ ਪਿੰਡ ਵਾਲਿਆਂ ਦੀ ਡਿਮਾਂਡ ਆ ਵੀ ਇੱਕ ਤਾਂ ਉਹਨੂੰ ਇਮੀਡੀਏਟਲੀ ਸਸਪੈਂਡ ਕੀਤਾ ਜਾਵੇ, ਇੱਕ ਜਿਹੜੇ ਗਲਤ ਅਨਸਰ ਨੇ ਜਿਨ੍ਹਾਂ ਤੇ ਬਾਰ-ਬਾਰ ਕੰਪਲੇਂਟਾਂ ਵੀ ਪਿੰਡ ਪਾਉਂਦਾ ਆ ਤੇ ਜਿਹਨੇ ਦੇ ਸਮੁੱਚਾ ਪਿੰਡ ਖਿਲਾਫ ਆ, ਉਹਦੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਉਹਨਾਂ ਤੇ ਬਣਦੀ ਕਾਰਵਾਈ ਕਰੋ, ਕਿਸੇ ਨੂੰ ਬਖਸ਼ਿਆ ਨਾ ਜਾਵੇ। ਪਹਿਲਾਂ ਰੌਲਾ ਇਹ ਪੈ ਰਿਹਾ ਵੀ ਇਹ ਕਹਿੰਦੇ ਵੀ ਐਕਸੀਡੈਂਟਲ ਕੇਸ ਆ, ਪਰ ਜੋ ਮੁੱਢੇ ਲੋਕਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਰੰਜਿਸ਼ਬਾਜੀ ਕਾਰਨ ਮੁੰਡਾ ਮਾਰਿਆ ਗਿਆ। ਜੋ ਪਿੰਡ ਵਾਲਿਆਂ ਦੀ ਡਿਮਾਂਡ ਆ ਵੀ ਤਿੰਨ ਸੌ ਦੋ ਦਾ ਪਰਚਾ ਉਹਨਾਂ ਤੇ ਹੋਣਾ ਬਣਦਾ ਆ। ਸੋ ਇਸੇ ਰੋਸ ਵਜੋਂ ਸਾਰੇ ਇਕੱਠੇ ਹੋਏ ਸੀ ਤੇ ਹੁਣ ਡਿਪਟੀ ਸਾਹਿਬ ਵੀ ਆਏ ਨੇ ਇੱਥੇ, ਆਸ਼ਵਾਸਨ ਉਹਨਾਂ ਨੇ ਦਿੱਤਾ ਇਹਨਾਂ ਨੂੰ ਤੇ ਉਸੇ ਗੱਲ ਦੀ ਵੇਟ ਕਰ ਰਹੇ ਆ ਵੀ ਹੋਵੇ ਤਾਂ ਕਿ ਜਿਹੜੇ ਵਿਚਾਰਾ ਸਾਡਾ ਵੀਰ ਗਿਆ ਉਹਨਾਂ ਦੇ ਪਰਿਵਾਰਕ ਮੈਂਬਰ ਘਰੇ ਜਾਣ, ਉਸ ਸਾਡੇ ਵੀਰ ਦਾ ਸੰਸਕਾਰ ਕਰਨ ਤੇ ਜੋ ਪ- ਪਰਮਾਤਮਾ ਦਾ ਭਾਣਾ ਤਾਂ ਹੋ ਗਿਆ, ਪਰ ਉਹਨੂੰ ਇਨਸਾਫ ਮਿਲਣਾ ਚਾਹੀਦਾ।
ਦੇਖੋ ਜੀ, ਸਾਡੇ ਪਿੰਡ ਖੇੜੇ ਲਈ ਬਹੁਤ ਮੰਦਭਾਗੀ ਘਟਨਾ ਅੱਜ ਇਹ ਵਾਪਰੀ ਹੈ। ਇੱਕ ਬਹੁਤ ਹੀ ਸ਼ਰੀਫ ਬੱਚਾ ਜਿਹੜਾ ਸੀਗਾ ਭਰਾ ਸਾਡਾ, ਜਿਹਨੂੰ ਰਾਤ ਕਤਲ ਕਰ ਦਿੱਤਾ ਗਿਆ ਨਸ਼ੇ ਦੇ ਤਸਕਰਾਂ ਵੱਲੋਂ। ਔਰ ਮੈਂ ਕਹਿੰਦਾ ਵੀ ਇਹਦੇ ਨਾਲੋਂ ਮਾੜੀ ਘਟਨਾ ਇਸ ਇਲਾਕੇ ਦੇ ਵਿੱਚ ਨਹੀਂ ਵਾਪਰੀ, ਜਿਹੜੀ ਇਹ ਪਹਿਲੀ ਘਟਨਾ ਵਾਪਰੀ ਹੈ ਕਿ ਐਡਾ ਵੱਡਾ ਦੁਖਾਂਤ ਵਾਪਰਿਆ। ਅੱਜ ਪਿੰਡ ਖੇੜਾ, ਪਿੰਡ ਚੱਕਲੀ ਮੰਗਾ ਸਾਰਾ ਆਪਣਾ ਕੰਮ ਛੱਡ ਕੇ ਇੱਥੇ ਮਾਛੀਵਾੜੇ ਥਾਣੇ ਆਇਆ ਹੋਇਆ, ਇਸ ਕਰਕੇ ਵੀ ਉਹ ਨਸ਼ਾ ਤਸਕਰਾਂ ਤੇ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਹੋਵੇ।
ਇਹ ਖੇੜਾ ਸਾਹਿਬ, ਕਿੰਨੇ ਅਹ, ਬੱਚਿਆਂ ਦੇ ਉੱਤੇ ਗੱਡੀ ਚੜ੍ਹ ਗਈ ਨਸ਼ੇ ਦੇ ਤਸਕਰਾਂ ਵੱਲੋਂ?
ਇਹ ਤਿੰਨ ਜਣੇ ਸੀਗੇ, ਤਿੰਨੇ ਜਾਣੀ ਇਹ ਚਾਚੇ ਤਾਏ ਦੇ ਬੇਟੇ ਸੀਗੇ ਜਿਨ੍ਹਾਂ ਚੜਾਈ ਗਈ ਹੈ, ਜਿਹਦੇ ਵਿੱਚ ਇੱਕ ਦੀ ਮੌਕੇ ਤੇ ਮੌਤ ਹੋ ਗਈ, ਜਿਹੜੇ ਦੋ ਨੇ ਉਹ ਸੀਰੀਅਸ ਨੇ, ਇੱਕ ਸਮਰਾਲੇ ਹੈਗਾ ਔਰ ਇੱਕ ਜੋ ਹੈਗਾ ਚੰਡੀਗੜ੍ਹ ਪੀਜੀਆਈ ਜਾਂ ਬੱਤੀ ਦੇ ਵਿੱਚ ਦਾਖਲ।
ਇਹ ਤਿੰਨੇ ਅਨਮੈਰਿਡ ਨੇ?
ਨਹੀਂ, ਇਹ ਮੈਰਿਡ, ਇੱਕ ਮੈਰਿਡ ਸੀਗੇ ਤੇ ਇਹਦੇ ਅਹ, ਦੋ ਬੇਟੀਆਂ ਨੇ ਔਰ ਹੁਣ ਪਤਾ ਲੱਗਿਆ ਵੀ ਵਾਈਫ ਜਿਹੜੀ ਆ ਉਹ ਵੀ ਪ੍ਰੈਗਨੈਂਟ ਹੈ ਵਿਚਾਰੀ। ਤੇ ਪਰ ਉਹ ਚਲੋ ਹੁਣ ਭਾਣਾ ਬਹੁਤ ਮਾੜਾ ਵਾਪਰਿਆ ਇਹ ਔਰ ਵੱਡਾ ਦੁਖਾਂਤ ਹੈ।
ਹੁਣ ਤੁਹਾਨੂੰ ਇਸ ਵੇਲੇ ਮਾਛੀਵਾੜੇ ਥਾਣੇ ਤੋਂ ਡੀਐਸਪੀ ਸਾਹਿਬ ਨੇ ਕੀ ਭਰੋਸਾ?
ਡੀਐਸਪੀ ਸਾਹਿਬ ਨੇ ਇਹ ਭਰੋਸਾ ਦਿੱਤਾ ਵੀ ਮੈਂ ਉਹਨਾਂ ਤੇ ਤਿੰਨ ਸੌ ਦੋ ਦਾ ਜਿਹੜਾ ਪਰਚਾ ਉਹ ਦਰਜ ਕਰ ਦਿੱਤਾ ਔਰ ਮੈਂ ਆਪਣੀਆਂ ਟੀਮਾਂ ਜਿਹੜੀਆਂ ਨੇ ਉਹ ਬਣਾ ਦਿੱਤੀਆਂ ਨੇ ਰੇਡ ਕਰਨ ਦੇ ਲਈ, ਔਰ ਉਹ ਜਲਦ ਤੋਂ ਜਲਦ ਜਿਹੜੀ ਆ ਉਹ ਰੇਡ ਸ਼ੁਰੂ ਵੀ ਹੋ ਚੁੱਕੀ ਹੈ ਔਰ ਡੀਐਸਪੀ ਸਾਹਿਬ ਨੇ ਬੜਾ ਵਧੀਆ ਭਰੋਸਾ ਵੀ ਦਿੱਤਾ ਔਰ ਜਿਹੜੀ ਲੱਗਦਾ ਵੀ ਉਹ ਕਾਰਵਾਈ ਕਰ ਫੋਰੈਂਸਿਕ ਦੀਆਂ ਟੀਮਾਂ ਵੀ ਜਿਹੜੀਆਂ ਇਹਨਾਂ ਨੇ ਸਪੈਸ਼ਲ ਲੁਧਿਆਣੇ ਤੋਂ ਮੰਗਾਈਆਂ ਨੇ ਇਸ ਵਾਸਤੇ, ਔਰ ਇਸ ਕਰਕੇ ਹੁਣ ਜਿਹੜੀ ਕਾਰਵਾਈ ਹੈ ਵਧੀਆ ਹੋ ਰਹੀ ਹੈ ਔਰ ਠੀਕ ਹੋ ਰਹੀ ਹੈ।
ਜਿਹੜਾ ਬੱਚੇ ਦੀ ਡੈਥ ਹੋਈ ਆ, ਉਹਦਾ ਸੰਸਕਾਰ ਅੱਜ ਕਰ ਦਿੱਤਾ ਜਾਊ ਕਿ ਦੋ ਦਿਨ ਵੇਟ ਕੀਤੀ ਜਾਊ?
ਨਹੀਂ, ਹਜੇ ਪਹਿਲਾਂ ਪੋਸਟਮਾਰਟਮ ਹੋਊਗਾ, ਉਸ ਤੋਂ ਬਾਅਦ ਜਿਵੇਂ ਹੁਣ ਡਿਪਟੀ ਸਾਹਿਬ ਨੇ ਕਿਹਾ ਜਾਂ ਜਿਵੇਂ ਪਰਿਵਾਰ ਦਾ ਹੋਊਗਾ ਤੇ ਉਸ ਤੋਂ ਬਾਅਦ ਪਤਾ ਲੱਗੂਗਾ।
ਇਹ ਸਨ ਹਰਿੰਦਰ ਸਿੰਘ ਖੇੜਾ ਜੀ, ਜਿਹੜੇ ਕਿ ਆੜ੍ਹਤੀ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਨੇ। ਔਰ ਦੋਸਤੋ, ਜਿਹੜਾ ਨਸ਼ੇ ਦੇ ਸੌਦਾਗਰਾਂ ਵੱਲੋਂ ਇਹ ਕਾਰਾ ਜਿਹੜਾ ਕੀਤਾ ਗਿਆ ਬਹੁਤ ਮੰਦਭਾਗਾ ਵਾ, ਇਹ ਨਹੀਂ ਹੋਣਾ ਚਾਹੀਦਾ ਸੀ। ਕੈਮਰਾਮੈਨ ਹਰਸ਼ ਦੇ ਨਾਲ ਜਗਦੀਪ।
ਇਹ ਐਕਚੁਅਲੀ ਸਰ ਬੀਤੀ ਰਾਤ ਜਿਹੜਾ ਇੱਕ ਗੱਡੀ ਸੀ ਵਰਨਾ ਕਾਰ, ਉਹਨੂੰ ਸੋਨੂ ਚਲਾ ਰਿਹਾ ਸੀ, ਨਾਲ ਉਹਦਾ ਬ੍ਰਦਰ ਬੈਠਾ ਸੀ, ਦੋ ਅਨਨੋਨ ਲੜਕੇ ਸੀ ਤੇ ਉਹਨਾਂ ਨੇ ਕੁਲਵਿੰਦਰ ਸਿੰਘ ਸੀ ਜਾ ਰਿਹਾ ਸੀ ਨਾਲ ਮਨਮੋਹਨ ਸਿੰਘ ਤੇ ਸੋਹਣ ਸਿੰਘ, ਉਹਨਾਂ ਨੂੰ ਹਿੱਟ ਕਰਤਾ, ਉੱਪਰ ਗ- ਗੱਡੀ ਚੜ੍ਹਾਤੀ ਉਹਨੂੰ ਮਾਰਨ ਦੇ ਇਰਾਦੇ ਨਾਲ।
ਹਾਂਜੀ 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 ਹਾਂਜੀ
ਉਹ ਮੁੰਡੇ ਦੇ ਮੌਕੇ ਤੇ ਹੀ ਮਤਲਬ ਉਹਦੇ ਮਾਰ ਮਤਲਬ ਬਹੁਤ ਗੰਭੀਰ ਸੱਟਾਂ ਲੱਗੀਆਂ ਸੀ, ਉਹਦੀ ਅਹ ਹਸਪਤਾਲ ਜਾ ਕੇ ਮੌਤ ਹੋ ਗਈ ਕੁਲਵਿੰਦਰ ਸਿੰਘ ਦੀ, ਤੇ ਦੋ ਫੱਟੜ ਨੇ ਪਲੱਸ ਉਹ ਇਲਾਜ ਅਧੀਨ ਨੇ।
ਅੱਛਾ ਜੀ। ਹਾਂਜੀ ਹੂੰ ਹੂੰ ਜੀ
ਇਹਨਾਂ ਸਟੇਟਮੈਂਟ ਹੁਣ ਲਿਖਾਈ ਆ ਜੀ, ਐਫ I R ਦਰਜ ਕਰਨ ਲੱਗੇ ਆ, ਅੱਗੇ ਕਾਰਵਾਈ ਅਮਲ ਚ ਲਿਆ ਰਹੇ ਆ।
ਜੀ ਜੀ ਹਾਂਜੀ। ਗੱਡੀ ਚਾਲਕ ਕੌਣ ਸੀ ਜੀ?
ਸੋਨੂ ਸਟੇਟਮੈਂਟ ਚ ਆਇਆ ਵੀ ਸੋਨੂ ਚਲਾ ਰਿਹਾ ਸੀ ਜੀ।
ਕਿੰਨੇ ਬੰਦੇ ਸੀ ਜੀ ਗੱਡੀ ਦੇ ਵਿੱਚ?
ਗੱਡੀ ਦੇ ਵਿੱਚ ਵਰਨਾ ਕਾਰ ਚ ਜੀ ਚਾਰ ਬੰਦੇ ਦੱਸੇ ਇਹਨਾਂ ਨੇ ਬਿਆਨ ਚ।
ਹਾਂਜੀ ਹਾਂਜੀ। ਕੌਣ ਕੌਣ ਜੀ?
ਇੱਕ ਤਾਂ ਉਹਦਾ ਬ੍ਰਦਰ ਹੀ ਆ ਜੀ ਮਲਕੀਤ ਇਲੀਅਸ ਮੰਤਰੀ, ਕੋਈ ਨਿਕਨੇਮ ਆ ਉਹਦਾ ਜੀ।
ਹਾਂਜੀ, ਇਹ ਮਲਕੀਤ ਮੰਤਰੀ ਦਾ ਕੀ ਕੰਮ ਆ ਜੀ ਵੈਸੇ?
ਇਹ ਦੇਖੋ ਜੀ ਹੁਣ ਪਤਾ ਲੱਗੂਗਾ ਜੀ ਕੀ ਕੀ ਅੱਗੇ ਇਹਨਾਂ ਦੀ ਪੜਤਾਲ ਤਫਤੀਸ਼ ਕਰਾਂਗੇ, ਉਹਦੇ ਸਾਹਮਣੇ ਆਊਗਾ ਜੋ ਵੀ ਆਇਆ, ਸਾਹਮਣੇ ਆਉਣ ਤੇ ਹੀ ਪਤਾ ਕਰ ਸਕਦੇ ਆ ਵੀ ਕੀ ਕੰਮ ਕਰ ਰਿਹਾ ਇਹ ਬੰਦਾ।
ਠੀਕ ਹੈ ਜੀ, ਤੁਹਾਡੇ ਵੱਲੋਂ ਕਾਰਵਾਈ ਪੂਰੀ ਹੈ ਜੀ?
ਹਾਂਜੀ ਜੀ ਜੀ ਆਰੰਭ ਕਰ ਦਿੱਤੀ ਜੀ।
ਠੀਕ।
ਨਹੀਂ, ਇਹ ਨਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਖੇੜੇ ਪਿੰਡ ਦੇ ਕੁਲਵਿੰਦਰ ਸਿੰਘ ਦੀ ਜਿਹੜੀ ਇਹਨਾਂ ਦੀ ਤੇ ਥੋੜਾ ਸੋਨੂ ਆ ਦੇ ਮੰਤਰੀ, ਇਹਨਾਂ ਦੀ ਪਹਿਲਾਂ ਕੋਈ ਨੋਕ ਝੋਕ ਹੋਈ ਹੈ ਮਾਮੂਲੀ ਜੀ। ਉਹ ਤੋਂ ਬਾਅਦ ਜਿਹੜਾ ਇਹ ਮੰਤਰੀ ਹੈ ਆਹ ਸੋਨੂ, ਇਹਨਾਂ ਨੇ ਉਹ- ਉਹਦੇ ਦੂਜੇ ਕੁਲਵਿੰਦਰ ਸਿੰਘ ਤੇ ਉਹਦਾ ਭਰਾ ਸੀ ਕਜਨ ਉਹਦੇ ਸੋਹਣ ਸਿੰਘ ਤੇ ਮਨਮੋਹਨ ਸਿੰਘ, ਇਹਨਾਂ ਦੇ ਗੱਡੀ ਚੜਾ ਕੇ ਇਹਨਾਂ ਦੇ ਪਰਿਵਾਰ ਦੇ ਦੱਸਣ ਮੁਤਾਬਕ ਇਹਦੀ ਕੁੱਟਮਾਰ ਕੀਤੀ ਹੈ। ਇਹ ਇੱਕ ਬੰਦੇ ਦੀ ਡੈਥ ਹੋਈ। ਅਸੀਂ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ, ਕੇਸ ਬਿਲਕੁਲ ਸਖਤ ਧਾਰਾਵਾਂ ਦੇ ਤਹਿਤ ਇੱਕ ਸੌ ਤਿੰਨ, ਇੱਕ ਸੌ ਨੌ ਬੀਐਨਐਸ ਤੇ ਤਿੰਨ ਸੌ ਚੌਵੀ ਬੀਐਨਐਸ, ਇਹਦੇ ਤਹਿਤ ਅਸੀਂ ਕੇਸ ਰਜਿਸਟਰ ਕਰ ਰਹੇ ਹਾਂ। ਇਹਨਾਂ ਦੇ ਪਰਿਵਾਰਕ ਮੈਂਬਰ ਆ ਰਹੇ ਆ, ਉਹ ਸਟੇਟਮੈਂਟ ਆਪਣੀ ਲਿਖਾ ਰਹੇ ਆ। ਉਹ ਤੋਂ ਬਾਅਦ ਜਿਹੜੀ ਅਕਿਊਜ਼ਡ ਹੈ, ਇਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਬਿਹਾਈਂਡ ਦਾ ਵਾਕਿਆ।
ਇਹ ਜਿਹੜੇ ਗੱਡੀ ਵਾਲੇ ਕਿੰਨੇ ਬੰਦੇ ਸੀ?
ਇਹ ਹੁਣ ਪਰਿਵਾਰ ਵਾਲੇ ਦੱਸੂ,
ਤੇ ਜਿਹੜੇ ਫੱਟੜ ਹੋਏ ਨੇ ਜਾਂ ਜਿਹਨੇ ਡੈਥ ਹੋਈ ਉਹ ਕਿੰਨੇ?
ਸਟੇਟਮੈਂਟ ਲਿਖਾ ਰਹੇ ਆ ਉਹਦੇ। ਉਹ ਤਿੰਨ ਬੰਦੇ ਸੀ, ਇੱਕ ਬੰਦੇ ਦੀ ਡੈਥ ਹੋਈ ਹੈ, ਦੋ ਇੰਜਰਡ।
ਤੇ ਅਹ, ਇਹਨਾਂ ਦੀ ਜਿਹੜੀ ਅਹ, ਛਾਪੇਮਾਰੀ ਨੂੰ ਪਕੜ ਜਿਹੜੀ ਫੜਨ ਲਈ ਕਰ ਹੋ ਰਹੀ ਹੈ?
ਹਾਂਜੀ ਹਾਂਜੀ, ਇਹਦੇ ਲਈ ਟੀਮਾਂ ਆਪਣੀਆਂ ਦੋ ਬਣਾਈਆਂ ਨੇ। ਐਸਐਚਓ ਮਰੇ ਸਮਰਾਲਾ ਜਿਹੜਾ ਹੈ ਇਹਨਾਂ ਦੇ ਅਰੈਸਟ ਕਰਨ ਲਈ ਉਹ ਅੱਡਾ ਟਿਕਾਣਾ ਦੇ ਰੇਟ।
ਜਿਹੜੇ ਧਰਨੇ ਤੇ ਹੁਣ ਲੋਕ ਬੈਠੇ ਨੇ, ਉਹ ਠੀਕ ਹੈ ਜੀ, ਉਹ ਤੁਹਾਡੀ ਗੱਲ ਤੇ ਅਹ,
ਹਾਂਜੀ ਹਾਂਜੀ, ਉਹਨਾਂ ਨੂੰ ਜੋ ਉਹਨਾਂ ਦੀ ਕਾਰਵਾਈ ਬਣਦੀ ਹੈ ਸਖਤ ਤੋਂ ਸਖਤ ਸਜ਼ਾ ਲਈ ਅਸੀਂ ਉਹ ਕਰ ਰਹੇ ਹਾਂ। ਉਹਨਾਂ ਨੂੰ ਵਿਸ਼ਵਾਸ ਵੀ ਦਵਾਇਆ ਵੀ ਜਲਦੀ ਜਿਹੜੇ ਮੁਲਜ਼ਮਾਂ ਨੂੰ ਅਰੈਸਟ ਕਰ।